ਚੜ੍ਹਦੇ ਪੰਜਾਬ ਵਿੱਚ, ਖਾਸ ਕਰਕੇ ਮਾਝੇ ਇਲਾਕੇ ਵਿੱਚ ਬਹੁਤ ਸਾਰੀਆਂ ਜਗ੍ਹਾ ਬਣੀਆਂ ਹੋਈਆਂ ਹਨ, ਜਿੱਥੇ ਹਰ ਸਾਲ ਮੇਲੇ ਲਾਉਂਦੇ ਨੇ, ਲੋਕ ਮੇਲੇ ਲਾਉਂਦੇ ਨੇ। ਉਹਨਾਂ ਸਟੇਜਾਂ ਉੱਪਰ ਲੜਕੀਆਂ ਅਸ਼ਲੀਲ ਗੀਤਾਂ ਤੇ ਵੀ ਨੱਚਦੀਆਂ ਨੇ ਤੇ ਕਈ ਲੋਕ ਵੀਰਵਾਰ ਮੱਥਾ ਵੀ ਇੱਥੇ ਟੇਕਦੇ, ਤੇਲ ਵੀ ਪਾਉਂਦੇ ਨੇ। ਇਹਨਾਂ ਜਗ੍ਹਾ ਬਾਰੇ ਕਿਹਾ ਜਾਂਦਾ ਹੈ ਸਖੀ ਸਰਵਰ, ਕੋਈ ਲੱਖ ਦਾਤਾ ਦੀ, ਕੋਈ ਸੁਲਤਾਨ ਦੀ, ਕੋਈ ਲਾਲਾਂ ਵਾਲਾ ਪੀਰ, ਕੋਈ ਨਿਗਾਹੇ ਵਾਲਾ ਪੀਰ ਆਦਿ ਸ਼ਬਦ ਜਿਹੜੇ ਆ ਵਰਤੇ ਜਾਂਦੇ। ਬਹੁਤ ਘੱਟ ਵੀਰਾਂ ਨੂੰ ਪਤਾ ਹੋਵੇਗਾ ਕਿ ਇਹ ਜਿੰਨੇ ਵੀ ਸ਼ਬਦ ਨੇ, ਸਖੀ ਸਰਵਰ, ਸੁਲਤਾਨ, ਲਾਲਾਂ ਵਾਲਾ ਪੀਰ, ਪੀਰ ਨਿਗਾਹੇ ਵਾਲਾ, ਇਹ ਇੱਕ ਹੀ ਸ਼ਖਸੀਅਤ ਦੇ ਨਾਂ ਹੈ, ਇੱਕ ਹੀ ਮਨੁੱਖ ਦੇ ਨਾਂ ਨੇ। ਤੁਹਾਨੂੰ ਇਹ ਵੀ ਪਤਾ ਕਿ 1252 ਦੇ ਵਿੱਚ ਬਗਦਾਦ ਤੋਂ, ਈਰਾਨ ਬਗਦਾਦ ਤੋਂ ਉਹਨਾਂ ਦੇ ਵੱਡੇ ਵਡੇਰੇ ਜਿਹੜੇ ਸੀ ਪਾਕਿਸਤਾਨ ਲਹਿੰਦੇ ਪੰਜਾਬ ਦਾ ਵਜ਼ੀਰਾਬਾਦ ਇੱਕ ਥਾਂ ਆ, ਉਹਦੇ ਨਜ਼ਦੀਕ ਇੱਕ ਪਿੰਡ ਨਿਗਾਹੇ, ਉੱਥੇ ਆ ਕੇ ਵਸ ਗਏ ਸਨ, ਜਿਸ ਕਰਕੇ ਉਹਨਾਂ ਨੂੰ ਨਿਗਾਹੇ ਵਾਲਾ ਵੀ ਪੀਰ ਕਿਹਾ ਜਾਂਦਾ ਆ। ਪਰ ਇਹ ਲਹਿੰਦੇ ਪੰਜਾਬ 'ਚ ਹੀ ਰਹੇ ਤੇ ਚੜ੍ਹਦੇ ਪੰਜਾਬ 'ਚ ਨਹੀਂ ਆਏ। ਜੇ ਕਿਸੇ ਵੀਰ ਨੂੰ ਇਹਦੇ ਬਾਰੇ ਕੋਈ ਜਾਣਕਾਰੀ ਹੋਵੇ ਤਾਂ ਜ਼ਰੂਰ ਸਾਂਝੀ ਕਰੇ। 1252 ਵਿੱਚ ਤੇ ਸਿੱਖ ਧਰਮ ਤੇ ਹੈ ਨਹੀਂ ਸੀ, ਗੁਰੂ ਨਾਨਕ ਸਾਹਿਬ ਤੋਂ ਬਾਅਦ ਹੀ ਸਿੱਖ ਧਰਮ ਦਾ ਵਿਕਾਸ ਹੋਇਆ। ਲੇਕਿਨ ਫਿਰ ਵੀ ਅੱਜ ਵੀ ਜਿਹੜੇ ਮੁਸਲਮਾਨ ਵੀਰ ਨੇ, ਉਹ ਤੇ ਇਹਨਾਂ ਦੀਆਂ ਜਿਹੜੀਆਂ ਬਣੀਆਂ ਜਗ੍ਹਾ ਨੇ, ਉਹਨਾਂ ਨੂੰ ਮੱਥਾ ਨਹੀਂ ਟੇਕਦੇ, ਉੱਥੇ ਕੋਈ ਮੇਲਾ ਨਹੀਂ ਲਾਉਂਦੇ, ਕਿਉਂਕਿ ਮੁਸਲਮਾਨ ਵਿੱਚ ਜਿਹੜਾ ਵਾ ਸੰਗੀਤ, ਉਹਦੀ ਸਖਤ ਮਨਾਹੀ ਆ, ਇਹ ਤੁਹਾਨੂੰ ਸਾਰਿਆਂ ਨੂੰ ਹੀ ਪਤਾ ਆ। ਤਾਂ ਫਿਰ ਅਸੀਂ ਕਿਉਂ ਮੇਲੇ ਲਾਉਂਦੇ ਆ? ਕੀ ਇਹ ਕਾਰਨ ਆ? ਇਹ ਸਾਨੂੰ ਸਾਰੇ ਜਾਂਚਣਾ ਚਾਹੀਦਾ। ਇਹ ਕਦੋਂ ਪੰਜਾਬ, ਚੜ੍ਹਦੇ ਪੰਜਾਬ ਵਿੱਚ ਆਏ? ਜੇ ਕਿਸੇ ਵੀਰ ਕੋਲ ਕੋਈ ਜਾਣਕਾਰੀ ਹੋਵੇ ਤਾਂ ਜ਼ਰੂਰ ਸਾਂਝੀ ਕਰੇ, ਤਾਂ ਕਿ ਲੋਕਾਂ ਨੂੰ ਸੱਚ ਦਾ ਪਤਾ ਲੱਗ ਸਕੇ। ਇਸ ਤੋਂ ਇਲਾਵਾ ਪੀਰ ਬਣਨ ਦੀਆਂ ਪੰਜ ਜਿਹੜੀਆਂ ਨੇ ਮੁੱਖ ਸ਼ਰਤਾਂ ਨੇ, ਜਿਨ੍ਹਾਂ ਵਿੱਚ ਪੀਰ ਦੀ ਸੰਗਲੀ ਮੁਹੰਮਦ ਸਾਹਿਬ ਨਾਲ ਮਿਲਦੀ ਹੋਣੀ ਚਾਹੀਦੀ ਆ, ਉਹ ਅਮਲ ਦਾ ਪੱਕਾ ਹੋਣਾ ਚਾਹੀਦਾ, ਨਮਾਜ਼ ਰੋਜ਼ੇ ਦਾ ਪੱਕਾ ਧਾਰਨੀ ਹੋਣਾ ਚਾਹੀਦਾ ਵਾ, ਇਸਲਾਮ ਧਰਮ ਦੇ ਪੂਰੀ ਗਿਆਨ ਰੱਖਣਾ ਚਾਹੀਦਾ, ਅਕਾਇਦ ਦਾ ਵੀ ਪੱਕਾ ਗਿਆਨ ਚਾਹੀਦਾ ਹੈ। ਤੇ ਅਸੀਂ ਕੀ ਕਰਦੇ ਨੇ ਇੱਥੇ ਆਪਾਂ ਲੋਕ ਜਿਹੜੇ ਨੇ ਇਸਲਾਮ ਧਰਮ ਦੇ, ਅਸੀਂ ਬਹੁਤ ਸਤਿਕਾਰ ਕਰਦੇ ਹਾਂ। ਇਸਲਾਮ ਧਰਮ ਸਤਿਕਾਰਯੋਗ ਧਰਮ ਹੈ ਮੁਸਲਮਾਨ ਸਾਡੇ ਵੀਰਾਂ ਦਾ, ਪਰ ਮੁਸਲਮਾਨ ਵੀਰ ਤੇ ਕਦੀ ਵੀ ਦੀਵਾ ਜਗਾਉਣ ਨਹੀਂ ਆਉਂਦੇ, ਫਿਰ ਅਸੀਂ ਕਿਉਂ ਜਗਾਉਂਦੇ ਹਾਂ? ਆਪਾਂ ਨੂੰ ਇਹਦੀ ਖੋਜ ਕਰਨੀ ਚਾਹੀਦੀ ਹੈ। ਗੁਰੂ ਨਾਨਕ ਸਾਹਿਬ ਜੀ ਨੇ ਸਾਨੂੰ ਇੰਨੇ ਸੋਹਣੇ ਸਿਧਾਂਤ ਦਿੱਤੇ ਨੇ, ਸਾਡੇ ਵਿੱਚ ਇੰਨੇ ਵਧੀਆ ਗੁਣ ਪੈਦਾ ਕੀਤੇ, ਸਾਨੂੰ ਉਹਨਾਂ ਨੂੰ ਪਹਿਲ ਦੇਣੀ ਚਾਹੀਦੀ ਆ। ਜੇ ਆਪਾਂ ਨੂੰ ਕੋਈ ਨਹੀਂ ਪਤਾ ਹੋਵੇ ਤਾਂ ਆਪਾਂ ਨੂੰ ਉਹਦੀ ਖੋਜ ਕਰਕੇ ਉਸ ਕੰਮ ਕਰਨਾ ਚਾਹੀਦਾ, ਵੇਖੋ ਵੇਖੀ ਕੁਝ ਨਹੀਂ ਕਰਨਾ ਚਾਹੀਦਾ। ਮੈਂ ਤੁਹਾਡਾ ਵੀਰ ਪ੍ਰਿੰਸੀਪਲ ਬਚਿੱਤਰ ਸਿੰਘ ਤਰਸਿੱਕਾ ਆਸ ਕਰਦਾ ਹਾਂ ਕਿ ਤੁਸੀਂ ਵੀ ਜ਼ਰੂਰ ਖੋਜ ਕਰੋਗੇ, ਆਖਰਕਾਰ ਅਸੀਂ ਮੱਥਾ ਕਿਉਂ ਟੇਕਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।